ਸ਼ਰਮਾ ਜੀ, ਜਿਹੜੀ ਮੇਨ ਗੱਲ ਧਿਆਨ ਦੇਣ ਦੀ ਲੋੜ ਹੈ, ਇਹ ਨਰਿੰਦਰਦੀਪ ਦੀ ਲੜਾਈ ਨਹੀਂ, ਇਹ ਪੰਜਾਬ ਦੀ ਨੌਜਵਾਨੀ ਦੀ ਲੜਾਈ ਹੈ। ਇਹ ਪੰਜਾਬ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਨੌਜਵਾਨੀ ਵਿਰੁੱਧ ਲੜ ਰਹੀ ਹੈ। ਇਹ ਯੁੱਧ ਆਮ ਆਦਮੀ ਪਾਰਟੀ ਦੇ ਵਿਰੋਧੀਆਂ ਦੇ ਵਿਰੁੱਧ ਲੜ ਰਹੀ ਹੈ। ਇਹ ਯੁੱਧ ਜਿਹੜਾ ਪੰਜਾਬ ਸਰਕਾਰ ਦਾ ਵਿੱਢਿਆ ਹੋਇਆ, ਇਹ ਪੰਜਾਬ ਦੀਆਂ ਆਵਾਜ਼ ਚੁੱਕਣ ਵਾਲਿਆਂ ਦੇ ਵਿਰੁੱਧ ਵਿੱਢਿਆ ਹੋਇਆ। ਤਾਂ ਇਹਨਾਂ ਨੇ ਇੱਕ ਸਿਸਟਮ ਦੇਖ ਲਿਆ, ਜਿਹੜਾ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਬਣਦਾ ਉਹਨੂੰ ਕਿਵੇਂ ਹਟਾਉਣਾ, ਝੂਠੇ ਪਰਚਿਆਂ ਵਿੱਚ ਫਸਾਉਣਾ, ਭਾਵੇਂ ਫਿਰ ਉਹਨੂੰ ਮਤਲਬ ਕੋਹ ਕੋਹ ਕੇ ਮਾਰਨਾ ਹੋਵੇ। ਇਹਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਵੀ ਨੰਬਰ ਇੱਕ ਤੇ ਜਿਹੜੀ ਆਉਂਦੀ ਹੈ ਸਾਡੀ ਬਠਿੰਡਾ ਪੁਲਿਸ ਆਉਂਦੀ ਹੈ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਡੀਜੀਪੀ ਆਫਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਦੌਰਾਨ ਅੰਕੜੇ ਦਿੱਤੇ ਗਏ ਕਿ ਬਠਿੰਡਾ ਪੁਲਿਸ ਨੇ ਸਭ ਤੋਂ ਵੱਧ ਪੰਜਾਬ 'ਚ ਮੁਕੱਦਮੇ ਦਰਜ ਕੀਤੇ ਗਏ ਆ, ਨਸ਼ੇ ਦੇ ਵਿਰੁੱਧ ਸਭ ਤੋਂ ਵੱਧ ਮੁਕੱਦਮੇ ਦਰਜ ਕੀਤੇ ਆ, ਸਭ ਤੋਂ ਵੱਧ ਕਾਰਵਾਈ ਬਠਿੰਡਾ ਪੁਲਿਸ ਨੇ ਕੀਤੀ ਹੈ। ਪਰ ਮੈਨੂੰ ਲੱਗਦਾ ਡੀਜੀਪੀ ਆਫਿਸ ਇੱਕ ਗੱਲ ਦੱਸਣੀ ਭੁੱਲ ਗਿਆ ਕਿ ਸਭ ਤੋਂ ਵੱਧ ਨੌਜਵਾਨੀ ਦਾ ਘਾਣ ਪਿਛਲੇ ਤਿੰਨ ਤੋਂ ਛੇ ਮਹੀਨਿਆਂ 'ਚ, ਸਾਲ 'ਚ ਬਠਿੰਡਾ ਪੁਲਿਸ ਨੇ ਕੀਤਾ। ਤੁਸੀਂ ਦੇਖੋ, ਸਾਲ ਸਵਾ ਸਾਲ ਹੋ ਗਿਆ ਇਸ ਐਸਐਸਪੀ ਮੈਡਮ ਨੂੰ ਬਠਿੰਡੇ ਆਏ ਹੋਏ, ਬਠਿੰਡੇ ਦੇ ਵਿੱਚ ਕਿਵੇਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਇਹਨਾਂ ਦੀ ਇੱਕ ਟੀਮ ਬਣੀ ਵੀ ਹੈ ਜਿਹਦਾ ਮੁੱਖ ਕੰਮ ਸਿਰਫ ਤੇ ਸਿਰਫ ਲੋਕਾਂ ਦੀ ਆਵਾਜ਼ ਦਬਾਉਣਾ, ਗਲਤ ਸਹੀ ਦਾ ਮੁੱਦਾ ਚੁੱਕ, ਮਤਲਬ ਜਿਹੜਾ ਚੁੱਕਦਾ ਕੋਈ ਉਹਦੀ ਆਵਾਜ਼ ਨੂੰ ਕਿਵੇਂ ਖਤਮ ਕਰਨਾ, ਉਹ ਇਹਨਾਂ ਦਾ ਮੁੱਖ ਕੰਮ ਹੈ।
ਕੀ ਕਹਿਣਾ ਚਾਹੋਗੇ, ਭਾਈ ਬਖਤੌਰ ਵਾਲਾ ਵੀ ਜਿਹੜੀਆਂ ਲੱਤਾਂ ਤੋੜੀਆਂ ਗਈਆਂ ਫੌਜੀ ਦੀਆਂ?
ਤੁਸੀਂ ਦੇਖੋ ਸ਼ਰਮਾ ਜੀ, ਇੱਕ ਬੜੀ ਗੱਲ ਧਿਆਨ ਦੇਣ ਯੋਗ ਹੈ, ਬਠਿੰਡਾ ਪੁਲਿਸ ਦੇ ਨਾਲ ਜਾਂ ਕਹਿ ਲਓ ਦੇ ਹੱਕ ਵਿੱਚ ਨਸ਼ੇ ਦੇ ਖਿਲਾਫ ਜਿਹੜਾ ਬੰਦਾ ਕੰਮ ਕਰ ਰਿਹਾ, ਜਿਹੜਾ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਬਠਿੰਡਾ ਪੁਲਿਸ ਨੂੰ ਦਿੰਦਾ, ਹਫ਼ਤਾ ਦਸ ਦਿਨ ਨਹੀਂ ਪੈਂਦੇ ਉਹਦੀਆਂ ਚੱਕ ਕੇ ਨਸ਼ਾ ਤਸਕਰਾਂ ਵੱਲੋਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ। ਉਹ ਇਨਫੋਰਮੇਸ਼ਨ ਕਿਹਦੇ ਵੱਲੋਂ ਲੀਕ ਕੀਤੀ ਜਾਂਦੀ ਹੈ? ਚਾਹੇ ਬੀੜ ਤਲਾਬ ਵਾਲਾ ਕਾਂਡ ਹੋਵੇ, ਚਾਹੇ ਭਾਈ ਬਖਤੌਰ ਵਾਲਾ ਹੋਵੇ। ਭਾਈ ਬਖਤੌਰ ਵਾਲੇ ਦੇ ਤਾਂ ਜਦੋਂ ਹੱਕ ਦੇ ਵਿੱਚ ਮੁੰਡਾ ਬੋਲਿਆ ਲੱਖੀ ਸਿੱਧੂ, ਤੁਸੀਂ ਦੇਖੋ ਉਹਨੂੰ ਐਸਐਚਓ ਧਮਕੀਆਂ ਦੇਣ ਪਹੁੰਚ ਗਿਆ, ਉਹਨੂੰ ਉਹ ਧਮਕੀਆਂ ਦੇਣ ਪਹੁੰਚ ਗਿਆ। ਤਾਂ ਜਿਹੜਾ ਇਹਨਾਂ ਦਾ ਇਹ ਕੰਮ ਹੈ, ਬਠਿੰਡਾ ਪੁਲਿਸ ਦਾ ਇੱਕੋ ਇੱਕ ਕੰਮ ਤਾਂ ਹੈ, ਕਿਸੇ ਨੂੰ ਬੋਲਣ ਨਹੀਂ ਦੇਣਾ। ਮੈਨੂੰ ਲੱਗਦਾ ਜਿਹੜੀ ਬਠਿੰਡਾ ਪੁਲਿਸ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ, ਮਾਣਯੋਗ ਡੀਜੀਪੀ ਪੰਜਾਬ ਨੂੰ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਨੂੰ ਸਪੈਸ਼ਲ ਅਵਾਰਡ ਦੇਣਾ ਚਾਹੀਦਾ। ਜਿਹੜੀ ਐਸਐਸਪੀ ਬਠਿੰਡਾ, ਇਹਨਾਂ ਦੀ ਮਹਾਰਤ ਹਾਸਲ ਹੈ ਲੋਕਾਂ ਦੀ ਆਵਾਜ਼ ਦਬਾਉਣ ਦੇ ਵਿੱਚ, ਆਪਦੇ ਜਿਹੜੇ ਨਿਚਲੇ ਲੈਵਲ ਦੇ ਆਫੀਸਰਸ ਨੇ ਉਹਨਾਂ ਨੂੰ ਥਾਪੀਆਂ ਦੇ ਕੇ ਲੋਕਾਂ ਦੇ ਪੁੱਤ ਮਰਵਾਉਣ ਦੇ ਵਿੱਚ।
ਸਰ, ਇੱਕ ਬਠਿੰਡਾ ਦਾ ਮਾਮਲਾ ਸੀ ਪਿੱਛੇ ਜੇ, ਇੱਕ ਕੋਤਵਾਲੀ ਦੇ ਵਿੱਚ ਮੁੰਡਾ ਦਰਖਾਸਤ ਦੇਣ ਗਿਆ ਹੈਗਾ ਤੇ ਉਸ ਤੋਂ ਬਾਅਦ ਪਿਓ ਜਾਂਦਾ ਹੈਗਾ। ਪਿਓ ਨੇ ਇੰਚਾਰਜ ਨੂੰ ਇਹ ਕਿਹਾ ਵੀ ਸਾਡੇ ਮਹੱਲੇ ਵਿੱਚ ਨਸ਼ਾ ਵਿਕਦਾ, ਉਹਦੀ ਦਸਤਾਰ ਲਾਈ ਜਾਂਦੀ ਆ।
ਹਾਂਜੀ, ਉਹਦੀ ਦਸਤਾਰ ਲਾਈ ਜਾਂਦੀ ਆ, ਉਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ, ਉਹਨੂੰ ਕੁੱਟਿਆ ਜਾਂਦਾ, ਉਹਨੂੰ ਉਹ ਜਲੀਲ ਕੀਤਾ ਜਾਂਦਾ। ਉਹਨੇ ਪੱਗ ਦੇ ਵਾਸਤੇ ਦਿੱਤੇ, ਆਪਦੇ ਕੇਸਾਂ ਦੇ ਵਾਸਤੇ ਪਾਏ, ਪਰ ਉਹਦੀ ਸੁਣਵਾਈ ਨਹੀਂ ਹੋਈ।
ਕੀ ਸਮਝਦੇ ਤੁਸੀਂ ਸਾਰਾ ਜੋ ਵੀ ਬਠਿੰਡਾ ਦੇ ਵਿੱਚ ਹੋਇਆ ਹੈਗਾ ਇਹਨਾਂ ਦਿਨਾਂ ਦੇ ਵਿੱਚ, ਕੀ ਸਮਝਦੇ?
ਤੁਸੀਂ ਤੁਸੀਂ ਹੈਰਾਨੀ ਵਾਲੀ ਗੱਲ ਦੇਖੋ ਜੀ, ਜਦ ਆ ਅਲਕੋਹਲ ਵਾਲਾ ਕਾਂਡ ਹੋਇਆ, ਐਥਨੋਲ ਵਾਲਾ ਕਾਂਡ ਹੋਇਆ, ਉਹਦੇ ਵਿੱਚ ਕਹਿੰਦੇ ਚੌਂਕੀ ਇੰਚਾਰਜ ਸਸਪੈਂਡ। ਸਿੱਖ ਮੁੰਡੇ ਨਾਲ ਤਸ਼ੱਦਦ ਹੋਇਆ ਕਹਿ ਲੋ ਜਾਂ ਉਹਦੇ ਕਕਾਰਾ ਦਾ ਉਹ ਹੋਇਆ, ਮੁੰਡਾ ਸਸਪੈਂਡ। ਕਮਾਲ ਦੀ ਗੱਲ ਇਹ ਹੈ, ਹਜੇ ਤੱਕ ਤੁਸੀਂ ਦੇਖਿਆ ਐਸਐਸਪੀ ਬਠਿੰਡਾ ਨੂੰ ਵੀ ਜਿਹੜੇ ਮੁੰਡੇ ਇਹਨਾਂ ਨੇ ਕਤਲ ਕਰਕੇ ਮਾਰਤੇ, ਚਾਹੇ ਸੀਆਈ ਵਨ ਨੇ ਮਾਰੇ, ਚਾਹੇ ਸੀਆਈ ਟੂ ਨੇ ਮਾਰੇ ਆ, ਕਿਸੇ ਨੂੰ ਸਸਪੈਂਡ ਕੀਤਾ ਹੋਵੇ ਇਹਨਾਂ ਨੇ, ਕਿਸੇ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ? ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਚੈੱਕ ਕਰਵਾ ਲਓ। ਇਹ ਤਾਂ ਇਹ ਵੀ ਨਹੀਂ ਪਤਾ ਜਿਹੜੇ ਮੁੰਡਿਆਂ ਦੇ ਖਿਲਾਫ, ਚਾਰਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ, ਕਾਗਜ਼ਾਂ 'ਚ ਉਹਨਾਂ ਦੀ ਕਿਤੇ ਹਾਜ਼ਰੀ ਵੀ ਨਾ ਲੱਗੀ ਜਾਂਦੀ ਹੋਵੇ।
ਕਿਸ ਤਰ੍ਹਾਂ ਦੀ ਮੰਗ ਕਰਦੇ, ਕੀ ਹੋਣਾ ਚਾਹੀਦਾ ਜਿਹੜੇ?
ਦੇਖੋ, ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਡੀਜੀਪੀ ਪੰਜਾਬ ਨੂੰ ਇਸ ਕੇਸ ਦੇ ਵਿੱਚ ਸਖਤ ਐਕਸ਼ਨ ਲੈਣ ਦੀ ਲੋੜ ਹੈ। ਬਠਿੰਡੇ ਦੇ ਵਿੱਚ ਜਿਹੜੇ ਪਿਛਲੇ ਇੱਕ ਸਾਲ ਦੇ ਵਿੱਚ ਜਿਹੜੀਆਂ ਕਸਟੋਡੀਅਲ ਡੈਥਾਂ ਹੋਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਆ, ਇਹਨਾਂ ਦੀ ਇਨਕੁਆਇਰੀ ਇੱਕ ਬਿਠਾਉਣੀ ਚਾਹੀਦੀ ਹੈ, ਇੱਕ ਸਿੱਟ ਬਣਨੀ ਚਾਹੀਦੀ ਹੈ। ਤੇ ਜਿਹੜੇ ਵੱਡੇ ਅਹੁਦੇਦਾਰ ਹੈ, ਜਿਹੜੇ ਜਿਹੜੇ ਜ਼ਿਲ੍ਹੇ ਲੈਵਲ ਦੇ ਵੀ ਅਧਿਕਾਰੀ ਨੇ, ਇਹਨਾਂ ਦੇ ਖਿਲਾਫ ਜੇ ਕੋਈ ਜਾਂਚ ਚੀਜ਼ ਆਉਂਦੀ ਹੈ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।